ਪੁਰਧਾਰੇ ਦੇ ਮੈਂਬਰ ਨੂੰ ਕਹਿ ਗਿਆ ਸੀਗਾ ਪਰ ਉਸ ਤੋਂ ਬਾਅਦ ਮੈਨੂੰ ਉੱਥੋਂ ਸੇਵਾ ਮੁਕਤ ਕਰ ਦਿੱਤਾ ਗਿਆ ਉਸ ਕੰਮ ਤੋਂ ਵੀ ਢਾ ਦਿੱਤਾ ਗਿਆ ਮੈਂ ਨਹੀਂ ਕਹਿੰਦਾ ਉਹ ਗਲਤ ਹੋਣਗੇ ਹਾਂ ਤੁਹਾਡੀ ਜ਼ਿੰਮੇਵਾਰੀ ਆ ਜੇ ਦੱਸ ਦਿੱਤਾ ਸੀ ਤਾਂ ਉਹਨਾਂ ਨੂੰ ਵੀ ਕਰ ਲੈਣਾ ਚਾਹੀਦਾ ਸੀ ਪਰ ਹਾਲਾਤ ਵੇਖ ਕੇ ਮਤਲਬ ਜੋ ਸਾਡੇ ਮਨ ਦੇ ਵਿੱਚ ਆਇਆ ਵੀ ਅੱਜ ਰਖੜੀ ਦੇ ਿਹਾਰ ਤੇ ਇਹ ਕੀਤਾ ਜਾਵੇ ਔਰ ਇਹਨਾਂ ਦੱਸਿਆ ਕਿ ਖੁੱਲੇ ਪਾੜ ਹੁਣ ਮੈਂ ਮਹੀਨੇ ਦੇ 5-4 ਕਰਦਾ ਜਿਹਦੇ ਵਿੱਚ 1200 ਰੁਪਿਆ ਪਾੜ ਦਾ ਮਿਲਦਾ ਔਰ ਮੇਰਾ ਖਿਆਲ ਆ 4 ਤੋਂ 5000 ਰੁਪਿਆ ਜਿਹੜਾ ਬਣਦਾ ਔਰ ਸੁਪਨਾ ਸੀਗਾ ਸਾਡੀ ਬੇਟੀ ਦਾ ਵੀ ਆਈਲੈਂਡਸ ਕਰ ਲਵੇ ਔਰ ਕਹਿੰਦੇ ਮਾੜੇ ਦੇ ਮਾੜੇ ਭਾਗ ਜਦਾ ਇਹਨਾਂ ਦੱਸਿਆ ਵੀ ਸਪਾਉਸ ਵੀਜ਼ਾ ਹੀ ਬੰਦ ਹੋ ਗਏ ਇਹਨਾਂ ਨੂੰ ਇਹ ਸੀਗਾ ਕਿ ਚੰਗਾ ਘਰ ਮਿਲ ਜਾਊਗਾ ਤੇ ਬੇਟੀ ਬਾਹਰ ਚਲੇ ਜਾਊਗੀ ਔਰ ਇੱਥੇ ਇਹਨਾਂ ਖਾਲਸਾ ਕਾਲੇ ਦੇ ਵਿੱਚ ਐਡਮਿਸ਼ਨ ਉਹਦੀ ਕਰਾਈ ਹੈ ਫੈਸ਼ਨ ਡਿਜ਼ਾਈਨਿੰਗ ਦੇ ਵਿੱਚ ਜੇ 10000 50000 ਦੀ ਮਤ ਕਰਨਗੇ ਔਰ ਮੈਂ ਲੋਕਾਂ ਨੂੰ ਵੀ ਅਪੀਲ ਕਰਨ ਲੱਗਾ ਕਿ ਯਾਰ ਜਿਹੜੇ ਲੋਕ ਸਾਨੂੰ ਗੁਰੂ ਨਾ ਜੋੜਦੇ ਨੇ ਕੱਲੇ ਪਾਠੀ ਨਹੀਂ ਮੈਂ ਹੁਣੇ ਸੁਭਾਜ ਜੀ ਨਾਲ ਗੱਲ ਕਰਦਾ ਸੀ ਪੰਡਤ ਵੀ ਜਿਹੜੇ ਮਹੱਲਿਆਂ ਦੇ ਵਿੱਚ ਪੰਡਤ ਨੇ ਤੁਸੀਂ ਇਹ ਸੋਚੋ ਉਹਨਾਂ ਦੇ ਹਾਲਾਤ ਕੀ ਨੇ ਉਹਨਾਂ ਦੇ ਉੱਤੇ ਬਣਿਆ ਕੀ ਹੈ ਉਹ ਕਿਸ ਤਰੀਕੇ ਆਪਣਾ ਗੁਜ਼ਾਰਾ ਕਰਦੇ ਨੇ ਯਾਰ ਤੁਹਾਡੇ ਲਈ ਅਰਦਾਸਾਂ ਕਰਦੇ ਨੇ ਤੇ ਉਹਨਾਂ ਦੇ ਪੱਲੇ ਕੁਝ ਵੀ ਨਹੀਂ ਹੈਗਾ ਯਾਰ ਹਰਮੰਦਰ ਸਾਹਿਬ ਦੇ ਵਿੱਚ ਵੀ ਮੇਰਾ ਕਿਸੇ ਨਾਲ ਗਿੜਾ ਨਹੀਂ ਧਾਮੀ ਸਾਹਿਬ ਮੇਰੀਆਂ ਗੱਲਾਂ ਦਾ ਜਾਂ ਸੁਖਬੀਰ ਬਾਦਲ ਜੀ ਗੁੱਸਾ ਨਾ ਕਰਿਓ ਪਰ ਆਪਾਂ ਹਾਲਾਤ ਸੁਧਾਰਨ ਵਾਲੇ ਪਾਸੇ ਤੇ ਤੁਰਿਏ ਦਰਬਾਰ ਸਾਹਿਬ ਦੇ ਵਿੱਚ ਲਾਈਨਮੈਨ ਲੱਗਾ ਹੋਵੇ ਉਹਦੀ ਪੱਕੀ ਤਨਖਾਹ ਹੈ ਸੁਪਰਵਾਈਜ਼ਰ ਲੱਗਾ ਹੋਵੇ ਉਹਦੀ ਪੱਕੀ ਤਨਖਾਹ ਹੈ ਸੇਵਾਦਾਰ ਲੱਗਾ ਹੋਵੇ ਉਹਦੀ ਪੱਕੀ ਤਨਖਾਹ ਹੈ ਪਰ ਜੇ ਕੋਈ ਪਾਠੀ ਨੇ ਨਾ ਤੇ ਉਹਨਾਂ ਨੂੰ 1100 ਕਿੰਨੇ ਮੈਂ ਪੈਸੇ ਦੀ ਕੋਈ ਗਲਤਫਹਿਮੀ ਹੋ ਸਕਦੀ ਪਰ ਹੈ ਇੰਨੇ ਕੀ ਨੇ 1100 ਕੇ 1200 ਰੁਪਿਆ ਇੱਕ ਪਾਠ ਦਾ ਮਿਲਦਾ ਤੇ ਜੇ ਮਹੀਨੇ ਦੇ 10 ਕਰ ਲੈਂਦੇ ਨੇ ਤੇ 12-13000 ਰੁਪਿਆ ਮਿਲਦਾ ਇਹ ਉਹ ਲੋਕ ਨੇ ਇੱਕ ਗਰੰਥੀ ਸਿੰਘ ਦੀ ਜਿਹੜੀ ਉਹ ਤਨਖਾਹ ਨਹੀਂ ਹੈਗੀ ਇੱਕ ਸਫਾਈ ਸੇਵਕ ਦੀ ਵੀ ਤਨਖਾਹ ਹੁੰਦੀ ਔਰ ਮਹੱਲਿਆਂ ਦੇ ਵਿੱਚ ਹਰਮੰਦਰ ਸਾਹਿਬ ਨੂੰ ਛੱਡ ਦੋ ਉੱਥੇ ਬਹੁਤ ਸ਼ਰਧਾ ਤੇ ਬਹੁਤ ਦੁ ਜਿਹੜੇ ਮਹੱਲਿਆਂ 'ਚ ਗੁਰਦੁਆਰੇ ਨੇ ਮਹੱਲਿਆਂ 'ਚ ਮੰਦਰ ਨੇ ਕਦੀ ਉਹਨਾਂ ਦੇ ਹਾਲਾਤ ਸੋਚੇ ਨੇ ਤੁਸੀਂ ਇੱਕੋ ਹੀ ਗਰੰਥੀ ਸਿੰਘ ਹੁੰਦਾ ਉੱਥੇ ਉਹੀ ਸਫਾਈ ਕਰਦਾ ਜੀ ਉਹੀ ਸੋਖਾਸਣ ਕਰਦਾ ਉਹੀ ਜਿਹੜਾ ਪ੍ਰਕਾਸ਼ ਕਰਦਾ ਗੁਰੂ ਮਹਾਰਾਜ ਦਾ ਮਤਲਬ ਚਾਰ ਬੰਦੇ ਜਿਹੜੇ ਕਮੇਟੀ ਦੇ ਪ੍ਰਧਾਨ ਹੁੰਦੇ ਉਹ ਵੀ ਮੈਂ ਕੱਲੇ ਇੱਕ ਨੂੰ ਨਹੀਂ ਕਹਿ ਰਿਹਾ ਕਿਤੇ ਵੀ ਨਹੀਂ ਆਉਂਦੇ ਇੱਕ ਗਰੰਥੀ ਸਿੰਘ ਦੀ ਡਿਊਟੀ ਲੱਗੀ ਆ ਉਹੀ ਸਾਰਾ ਕੁਝ ਕਰੂਗਾ ਇਹ ਸਾਡੀ ਸ਼ਰਧਾ ਹੈ ਯਾਰ ਸਾਡੇ ਲੋਕਾਂ ਦੀਆਂ ਅਰਦਾਸਾਂ ਦਾ ਹੀ ਦਿੱਤਾ ਹੈ ਯਾਰ ਇਹਨਾਂ ਦੀ ਬਦੌਲਤ ਹੀ ਆ ਸੋਚ ਬਣ ਗਈ ਯਾਰ ਲੋਕਾਂ ਦੀ ਵੀ ਇਹ ਸਭ ਤੋਂ ਮਾੜੇ ਲੋਕ ਨੇ ਯਾਰ ਇਹਨਾਂ ਨੂੰ ਆਪਾਂ ਰੱਖਣਾ ਹੀ ਇਹਨਾਂ ਹਾਲਾਤਾਂ ਦੇ ਵਿੱਚ ਹਾਲਾਤ ਪਿੰਡਾਂ ਤੇ ਮਹੱਲਿਆਂ 'ਚ ਪਤਾ ਕੀ ਬਣ ਗਏ ਆ ਆ ਹੁਣੇ ਉਹ ਦੱਸਦਾ ਸੀਗਾ ਮੁੰਡਾ ਸਾਡੇ ਕੋਲ ਖਲੋਤਾ ਐ ਸੰਦੀਪ ਕਿ ਲੋਕ ਜਿਹੜੇ ਪਾਠੀ ਸਿੰਘ ਨੇ ਜਦੋਂ ਉਹਨੂੰ ਕਹੋ ਨਾ ਪਾਠ ਕਰਨਾ ਸਾਡੇ ਘਰੇ ਤੇ ਉਹ ਕਹਿੰਦੇ ਯਾਰ ਗੁਰੂ ਗੁਰੂ ਮਹਾਰਾਜ ਦਾ ਸਰੂਪ ਗੁਰਦੁਆਰੇ 'ਚ ਉਹਨਾਂ ਲੈ ਕੇ ਆਇਓ ਕਿਸੇ ਦੇ ਘਰ 'ਚ ਜੇ ਪਰਸਨਲ ਪਿਆ ਜਿੱਥੇ ਉਹ ਮਤਲਬ ਉਹਨਾਂ ਰੱਖਿਆ ਮਹਾਰਾਜ ਦਾ ਸਰੂਪ ਤੇ ਉੱਥੋਂ ਲੈ ਕੇ ਆਓ ਕਾਰਨ ਕੀ ਆ ਕਿ ਉਹਦੇ ਪੈਸੇ ਜਿਹੜੇ ਨੇ ਉਹ ਗੁਰਦੁਆਰਾ ਸਾਹਿਬ ਦੇ ਵਿੱਚ ਚਲੇ ਜਾ ਰਹੇ ਨੇ ਸਾਰੇ ਤੇ ਸਾਸੀ ਫਿਰ ਭੁੱਖੇ ਦੇ ਭੁੱਖੇ ਮਰਨਾ ਆ ਹਾਲਾਤ ਯਾਰ ਜਿਹ ਇਹ ਇੱਕ ਕਦੋਂ ਇਹਨਾਂ ਲੋਕਾਂ ਦੇ ਹਾਲਾਤ ਆਪਾਂ ਸੁਧਾਰਾਂਗੇ ਕਦੋਂ ਇਹਨਾਂ ਲੋਕਾਂ ਦੇ ਉੱਤੇ ਧਿਆਨ ਦੇਵਾਂਗੇ ਸੇਵਾਦਾਰਾਂ ਦੀ ਤਨਖਾਹ ਪਾਠੀਆਂ ਨਾਲੋਂ ਜ਼ਿਆਦਾ ਤੇ ਸਭ ਤੋਂ ਛੋਟੇ ਤੇ ਸਭ ਤੋਂ ਕੰਮ ਜਿਹੜਾ ਸਭ ਤੋਂ ਘੱਟ ਤਨਖਾਹ ਜਾਂ ਸਭ ਤੋਂ ਘੱਟ ਖਰਚੇ ਦੇ ਉੱਤੇ ਗੁਜ਼ਾਰਾ ਕਰਦਾ ਤੇ ਉਹ ਪਾਠੀ ਕਰਦਾ ਉਹਦੇ ਬੱਚਿਆਂ ਦੇ ਅੱਜ ਤੁਸੀਂ ਹਾਲਤ ਵੇਖੋ ਸਪੈਸ਼ਲ ਉਹ ਸਾਨੂੰ ਉਹ ਮੈਨੂੰ ਕੀ ਕਹਿੰਦਾ ਮੈਂ ਮੋਟਰਸਾਈਕਲ ਦੇ ਉੱਤੇ ਆ ਜਰਨਾ ਤਿੰਨ ਜਣੇ ਯਾਰ ਉਹ ਦਾ ਆਪ ਉਹਦੀ ਵਾਈਫ ਤੇ ਉਹਦਾ ਬੱਚਾ ਮੋਟਰਸਾਈਕਲ ਤੇ ਉਹ ਫਿਰੋਜ਼ਪੁਰ ਤੋਂ 750 ਕਿਲੋਮੀਟਰ ਤੋਂ ਆਉਣਾ ਸੀ ਮੈਂ ਇਹਨਾਂ ਨੂੰ ਕਿਹਾ ਤੁਸੀਂ ਗੱਡੀ ਕਰਕੇ ਆਓ ਅਸੀਂ ਗੱਡੀ ਦਾ ਵੀ ਖਰਚਾ ਦਿੰਨੇ ਔਰ ਇਹੋ ਮਤਲਬ ਗੁਰੂ ਦਾ ਸਿੱਖਾ ਹੁੰਦਾ ਯਾਰ ਗੱਡੀ ਸਾਡੇ ਗਵਨਣਾਗੀ ਆ ਹਾਲਾਤ ਨੇ ਮਤਲਬ ਜਿੰਨਾ ਚੀਜ਼ਾਂ ਨੇ ਸਾਡੇ ਬੱਚਿਆਂ ਨੂੰ ਬਚਾਉਣਾ ਧਰਮ ਨੇ ਪਾਣੀ ਨੇ ਉਹ ਭੁੱਖੇ ਮਰਦੇ ਨੇ ਤੇ ਜਿੰਨਾ ਸਿਰਫ ਗਾਉਣਾ ਮੈਂ ਗਾਉਣ ਵਜੋਂ ਨਾਲ ਉਹ ਸਾਡਾ ਉਹਨਾਂ ਕੋਈ ਫਨ ਹੈ ਉਹ ਫਨਕਾਰ ਨੇ ਸਾਡੇ ਪਰ ਜਿੰਨਾਂ ਨੂੰ ਸਾਹਮਣ ਦੀ ਲੋੜ ਹੈ ਇਹਨਾਂ ਨੂੰ ਵੀ ਸਾਹਮਲੀਏ ਮੈਂ ਅੱਜ ਦਾ ਨਹੀਂ ਮੈਂ ਪਿਛਲੇ ਸਾਲ ਦਾ ਇੱਕ ਪ੍ਰਣ ਕੀਤਾ ਹੋਇਆ ਆਪਣੀ ਜ਼ਿੰਦਗੀ ਦੇ ਵਿੱਚ ਮੈਂ ਕਿਸੇ ਵੀ ਧਾਰਮਿਕ ਪ੍ਰੋਗਰਾਮ ਤੇ ਜਾਵਾਂ ਚਾਹੇ ਅੱਗੇ ਪੰਡਿਤ ਬੈਠਾ ਚਾਹੇ ਅੱਗੇ ਪਾਠੀ ਸਿੰਘ ਆ ਚਾਹੇ ਅੱਗੇ ਕੋਈ ਕੀਰਤਨ ਕਰ ਰਿਹਾ ਬਹੁਤ ਸਾਰੇ ਕੀਰਤਨ ਸਿੰਘ ਸੌਖੇ ਵੀ ਨੇ ਪਰ ਬਲਕ ਦੇ ਵਿੱਚ ਜਿਹੜੇ ਉਹ ਭੁੱਖੇ ਮਰਦੇ ਨੇ ਮੈਂ ਜ਼ਿੰਦਗੀ 'ਚ ਇੱਕ ਕਸੂਰ ਬਣਾ ਲਿਆ ਸੀਗਾ ਕਿ ਜਿਸ ਦਿਨ ਮੈਂ ਕਿਤੇ ਜਾਊਂਗਾ ਖੁਸ਼ੀ ਗਮੀ ਦੇ ਪ੍ਰੋਗਰਾਮ ਦੇ ਉੱਤੇ ਮੇਰੀ ਜੇਬ 'ਚ ਜਿੰਨੇ ਪੈਸੇ ਹੋਣਗੇ ਮੈਂ ਉਹਦਾ ਦਸਵੰਦ ਕੱਢ ਕੇ ਉਸੇ ਵੇਲੇ ਮਤਲਬ ਉਸ ਦਿਨ ਵੀ ਮੈਂ 1000 ਰੁਪਿਆ ਕੱਢਿਆ ਸੀ 10000 ਰੁਪਿਆ ਸੀਗਾ ਮੇਰੀ ਜੇਬ 'ਚ ਉਸੇ ਵੇਲੇ ਮੈਂ ਉਹਦਾ ਦਸਵੰਦ ਕੱਢ ਕੇ ਪਾਠੀ ਤੇ ਕੀਰਤਨ ਸਿੰਘ ਨੂੰ ਜਿਹੜਾ ਉੱਥੇ ਦਊਂਗਾ ਸੋ ਇਹਨਾਂ ਲੋਕਾਂ ਦਾ ਤੁਹਾਡਾ ਕੁਝ ਨਹੀਂ ਜਾਣਾ ਜੇ ਤੁਸੀਂ 1 ਇਹ ਚੀਜ਼ਾਂ ਹੀ ਸਿੱਖ ਲਓ ਯਾਰ ਮਿਸ਼ਨਰੀਆਂ ਤੋਂ ਸਿੱਖ ਲਓ ਕਿੰਨਾ ਉਹਨਾਂ ਦਾ ਧਰਮ ਵੱਧ ਫਲ ਰਿਹਾ ਕੋਈ ਗਲਤੀ ਥੋੜੀ ਆ ਮੈਂ ਤਾਂ ਸਲਾਉਂਦਾ ਯਾਰ ਉਹਨਾਂ ਨੂੰ ਕਹਿੰਦੇ ਉਹ ਤਰਲੇ ਕੱਢਦੇ ਸਾਡੇ ਕੋਲ ਆਜੋ ਅਸੀਂ ਤੁਹਾਡੇ ਬੱਚਾ ਹੀ ਪੜਾ ਦੇਾਂਗੇ ਮਤਲਬ ਜੇ ਉਹ ਲੋਕਾਂ ਨੂੰ ਕੁਝ ਦਿੰਦੇ ਤਾਂ ਧਰਮ ਤਾਂ ਹੀ ਤਬਦੀਲ ਹੁੰਦਾ ਜੇ ਮੇਰੀਆਂ ਲੋੜਾਂ ਹੀ ਨਹੀਂ ਪੂਰੀਆਂ ਹੋਣਗੀਆਂ ਮੇਰੇ ਬੱਚੇ ਹੀ ਭੁੱਖੇ ਮਰਦੇ ਹੋਣਗੇ ਤੇ ਮੈਨੂੰ ਜਿਹੜਾ ਆਸਰਾ ਦੇਊਗਾ ਮੈਂ ਜਾਣਾਂ ਹੀ ਆ ਨਾ ਯਾਰ ਮਤਲਬ ਉਹਨਾਂ ਵੀ ਸਿੱਖ ਲੋਕਾਂ ਚ ਸੋ ਮੈਂ ਇਹਦੇ ਵਿੱਚ ਅੱਜ ਰਕੜੀ ਦਾ ਤਿਹਾੜਾ ਹੈ ਕੋਈ ਮਾੜਾ ਚੰਗਾ ਨਹੀਂ ਬੋਲਣਾ ਮੇਰੀ ਬੇਨਤੀ ਹੈ ਸਾਰਿਆਂ ਨੂੰ ਜਿੰਨੇ ਧਾਰਮਿਕ ਆਗੂ ਨੇ ਸਾਡੇ ਸਾਰ ਖਰਜਿੰਦਰ ਸਿੰਘ ਧਾਮੀ ਮੈਂ ਗਿਣਦਾ ਕਿ ਬਹੁਤ ਇਮਾਨਦਾਰ ਬੰਦੇ ਨੇ ਮੈਂ ਅੱਜ ਤੱਕ ਇੰਨੇ ਸਾਲ ਉਹਨਾਂ ਨੂੰ ਹੋਵੇ ਕੋਈ ਕ腐ਸ਼ਨ ਦਾ ਦੋਸ਼ ਉਹਨਾਂ ਦੇ ਉੱਤੇ ਸੁਣਿਆ ਨਹੀਂ ਮਾੜਾ ਕੰਮ ਕੋ ਉਹਨਾਂ ਦਾ ਸੁਣਿਆ ਨਹੀਂ ਹਾਂ ਵਿਚਾਰਕ ਮੱਤ ਭੇਦ ਲੱਖ ਚੱਲਦੇ ਰਹਿੰਦੇ ਨੇ ਮੈਂ ਉਹਨਾਂ ਨੂੰ ਅਪੀਲ ਕਰਦਾ ਹਾਂ ਸਾਰ ਸੁਖਬੀਰ ਸਿੰਘ ਬਾਦਲ ਨੂੰ ਅਪੀਲ ਕਰਦਾ ਜਿਹੜੇ ਬਾਚਦੇ ਰਹਿੰਦੇ ਨੇ ਕੌਮ ਨੂੰ ਮੈਂ ਉਹਨਾਂ ਨੂੰ ਅਪੀਲ ਕਰਦਾ ਸਾਡੇ ਸੀ ਕੇ ਡੀ ਦੇ ਪ੍ਰਧਾਨ ਨੇ ਇੰਦਰਬੀਰ ਸਿੰਘ ਨਿੰਜਰ ਜਿਹੜੇ ਚੀਫ ਖਾਲਸਾ ਦਵਾਨ ਦੇ এডਿਕੇਸ਼ਨ ਸੰਸਥਾਵਾਂ ਦੇ ਮੈਂ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੂੰ ਬੇਨਤੀ ਕਰਨਾ ਕਿ ਕਮ ਸੇ ਕਮ ਪਾਠੀ ਸਿੰਘਾਂ ਦਾ ਪੜਤਾਂ ਦੇ ਬੱਚਿਆਂ ਦਾ ਖਿਆਲ ਹੀ ਰੱਖਿਆ ਜਾਵੇ ਉਹਨਾਂ ਦੀ এডਿਕੇਸ਼ਨ ਹੀ ਫ੍ਰੀ ਕੀਤੀ ਜਾਵੇ ਨਹੀਂ ਤੇ ਕਮ ਸੇ ਕਮ 50% ਇਹਨਾਂ ਨੂੰ ਕੋਈ ਫੀਸ ਹੀ ਘੱਟ ਕੀਤੀ ਜਾਵੇ ਪ੍ਰੀਤਨਾ ਦੀ ਬੇਟੀ ਆ ਉਹਦਾ ਅਕਾਊਂਟ ਉਹਦੇ ਨਾਂ ਦੇ ਉੱਤੇ ਖੁੱਲਿਆ ਆ ਉਹ ਵੀ ਪੂਰਾ ਤੁਹਾਨੂੰ ਅਕਾਊਂਟ ਡਿਟੇਲ ਜਿਹੜੀ ਪਾ ਦਿੱਤੀ ਜਾਓ ਕਿ 1.5 ਲੱਖ ਰੁਪਈਆ ਸੀ ਦੇ ਦਿੱਤਾ ਔਰ ਤੁਹਾਡੇ ਥੋੜੇ ਬੁੰਦ ਬੁੰਦੇ ਦੇ ਨਾਲ ਇਹਨਾਂ ਦਾ ਜਿਹੜਾ ਸਾਗਰ ਭਰ ਜਾਣਾ ਔਰ ਬੜੀ ਦੂਰ ਹੋਏ ਚੱਲ ਕੇ ਆਏ ਨੇ ਤੇ ਦਿਮਾਗ 'ਚ ਤੇ ਇਹਨਾਂ ਦੇ ਪਤਾ ਨਹੀਂ ਵੀ ਇਹਨਾਂ ਕੀ ਕਿੰਨੀ ਕਿ 10 ਵੀ 30000 ਦੀ ਮਤ ਕਰਨੀ ਪਰ ਜੋ ਸਾਡੇ ਕੋਲ ਬਣਿਆ ਅਸੀਂ ਤਿੰਨਾ ਨੇ ਇਹਨਾਂ ਨੂੰ ਅੱਜ ਇੱਥੇ ਦੇ ਦਿੱਤਾ ਔਰ ਬੇਟੀ ਇਹਨਾਂ ਦੀ ਮੈਂ ਇੱਕ ਵਾਦਾ ਕੀਤਾ ਕਿ ਤੁਹਾਡੇ ਘਰ ਵਿੱਚ ਚਿਵਾਨੀ ਵੀ ਨਾ ਆਵੇ ਬੇਟੀ ਤੁਹਾਡੀ ਪੜ੍ਹਾਈ ਤੋਂ ਨਹੀਂ ਰਹਿਣ ਦਿੰਦੇ ਅਬਲਤੇ ਆ ਜਾਣਗੇ ਦੁਨੀਆ ਇੰਨੀ ਮਤਲਬ ਦਿਆਲੂ ਹੈ ਕਿ ਤੁਹਾਡਾ ਘਰ ਭਰ ਦੇਣਗੇ